ਵਿਦਿਆਰਥੀ ਜੀਵਨ ਦੇ ਵਿੱਚ ਖੇਡਾਂ ਦਾ ਬਹੁਤ ਜ਼ਿਆਦਾ ਮਹੱਤਵ ਹੁੰਦਾ ਹੈ ਤੇ ਜੇ ਵਿਦਿਆਰਥੀ ਜੀਵਨ ਦੇ ਵਿੱਚ ਖੇਡਾਂ ਦੇ ਨਾਲ ਵਿਦਿਆਰਥੀ ਨੂੰ ਜੋੜਿਆ ਜਾਵੇ ਤੇ ਉਹ ਆਪਣੇ ਭਵਿੱਖ ਨੂੰ ਖੇਡਾਂ ਦੇ ਖੇਤਰ ਵਿੱਚ ਬਣਾ ਸਕਦਾ ਹੈ, ਜਿਸ ਦੇ ਚਲਦਿਆਂ ਉਹ ਆਪਣੇ ਸਰੀਰ ਨੂੰ ਤੇ ਮਨ ਨੂੰ ਵੀ ਤੰਦਰੁਸਤ ਰੱਖੇਗਾ, ਨਸ਼ਿਆਂ ਤੋਂ ਦੂਰ ਵੀ ਰਹੇਗਾ ਤੇ ਉਸ ਦਾ ਭਵਿੱਖ ਵੀ ਉਜਲਾ ਹੋਏਗਾ। ਜਿਸ ਦੇ ਚਲਦਿਆਂ ਪੰਜਾਬ ਸਰਕਾਰ ਤੇ ਸਿੱਖਿਆ ਵਿਭਾਗ ਵੱਲੋਂ ਲਗਾਤਾਰ ਇਹ ਉਪਰਾਲੇ ਕੀਤੇ ਜਾ ਰਹੇ ਨੇ ਕਿ ਵਿਦਿਆਰਥੀਆਂ ਨੂੰ ਖੇਡਾਂ ਦੇ ਖੇਤਰ ਦੇ ਵਿੱਚ ਮੌਕੇ ਮੁਹੱਈਆ ਕਰਵਾਏ ਜਾਣ, ਤਾਂ ਕਿ ਉਹਨਾਂ ਦਾ ਉਤਸ਼ਾਹ ਬਣਿਆ ਰਹੇ ਤੇ ਉਹ ਅੱਗੇ ਜਾ ਕੇ ਇਸ ਖੇਤਰ ਦੇ ਵਿੱਚ ਆਪਣਾ ਨਾਂ ਕਮਾਉਣ। ਇਸ ਦੇ ਚਲਦਿਆਂ 69ਵੀਂ ਪੰਜਾਬ ਸਟੇਟ ਇੰਟਰ ਡਿਸਟ੍ਰਿਕਟ ਸਕੂਲ ਜੂੜੋ ਚੈਂਪੀਅਨਸ਼ਿਪ, ਜਿਹੜੀ ਕਿ 4 ਰੋਜ਼ਾ ਹੋਵੇਗੀ, ਉਸ ਨੂੰ ਲੈ ਕੇ ਅੰਡਰ 19 ਗਰਲਸ ਤੇ ਬੁਆਏਜ਼ ਨੂੰ ਲੈ ਕੇ ਅੱਜ ਇੱਕ ਮੀਟਿੰਗ ਦਾ ਆਯੋਜਨ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਰਾਜੇਸ਼ ਕੁਮਾਰ ਦੀ ਅਗਵਾਈ ਦੇ ਹੇਠ ਵਿੱਦਿਆ ਮੰਦਿਰ ਪਬਲਿਕ ਸਕੂਲ ਪਠਾਨਕੋਟ ਵਿਖੇ ਕੀਤਾ ਗਿਆ, ਜਿਸ ਵਿੱਚ ਸਾਰੇ ਸਕੂਲਾਂ ਦੇ ਮੁੱਖ ਅਧਿਆਪਕ ਤੇ ਅਧਿਆਪਕਾਂ ਤੇ ਹੋਰ ਸਟਾਫ ਮੈਂਬਰਸ ਵੱਲੋਂ ਭਾਗ ਲਿੱਤਾ ਗਿਆ। ਇਸ ਮੌਕੇ ਤੇ ਮੌਜੂਦ ਰਹਿਣ ਵਾਲੇ ਡੀਈਓ ਰਾਜੇਸ਼ ਕੁਮਾਰ ਨੇ ਉਹਨਾਂ ਨੂੰ ਉਚਿਤ ਦਿਸ਼ਾ ਨਿਰਦੇਸ਼ ਦਿੱਤੇ ਤੇ ਇਸ ਖੇਡਾਂ ਬਾਰੇ ਪੂਰੀ ਜਾਣਕਾਰੀ ਵੀ ਦਿੱਤੀ ਹੀ। ਨਾਲ ਹੀ ਉਹਨਾਂ ਨੇ ਉਹਨਾਂ ਸਾਰੇ ਅਧਿਆਪਕਾਂ ਨੂੰ ਵੀ ਹਦਾਇਤਾਂ ਦਿੱਤੀਆਂ ਜਿਨ੍ਹਾਂ ਨੇ ਇਸ 4 ਰੋਜ਼ਾ ਚੈਂਪੀਅਨਸ਼ਿਪ ਦੇ ਵਿੱਚ ਆਪਣੀ ਆਪਣੀ ਮਹੱਤਵਪੂਰਨ ਭੂਮਿਕਾ ਨਿਭਾਉਣੀ ਹੈ। ਇਸ ਦੇ ਚਲਦਿਆਂ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਵਿਦਿਆਰਥੀਆਂ ਨੂੰ ਇੱਕ ਚੰਗਾ ਮੌਕਾ ਮਿਲੇ ਤੇ ਨਾਲ ਹੀ ਉਹਨਾਂ ਦਾ ਪੂਰੀ ਤਰ੍ਹਾਂ ਮਨੋਬਲ ਵੀ ਬਣਿਆ ਰਵੇ, ਇਸ ਨੂੰ ਲੈ ਕੇ ਖੇਡਾਂ ਦਾ ਆਯੋਜਨ ਕੀਤਾ ਗਿਆ ਹੈ। ਦੂਜੇ ਪਾਸੇ ਵਿੱਦਿਆ ਮੰਦਿਰ ਪਬਲਿਕ ਸਕੂਲ ਪਠਾਨਕੋਟ ਦੀ ਪ੍ਰਿੰਸੀਪਲ ਤੇ ਉਹਨਾਂ ਦੀ ਮੈਨੇਜਮੈਂਟ ਦੇ ਮੈਂਬਰਾਂ ਦੇ ਵੱਲੋਂ ਸਿੱਖਿਆ ਵਿਭਾਗ ਤੇ ਡੀਈਓ ਰਾਜੇਸ਼ ਕੁਮਾਰ, ਕੋਆਰਡੀਨੇਟਰ ਅਰੁਣ ਕੁਮਾਰ ਦਾ ਵੀ ਧੰਨਵਾਦ ਕੀਤਾ ਹੈ, ਜਿਨ੍ਹਾਂ ਨੇ ਉਹਨਾਂ ਦੇ ਇਸ ਸਕੂਲ ਨੂੰ ਇਸ ਕੰਮ ਵਾਸਤੇ ਚੁਣਿਆ ਤੇ ਉਹਨਾਂ ਨੇ ਕਿਹਾ ਕਿ ਜਿਹੜੀ ਜੂਡੋ ਚੈਂਪੀਅਨਸ਼ਿਪ ਹੋ ਰਹੀ ਹੈ, ਉਹ ਉਸ ਨੂੰ ਪੂਰੀ ਤਰ੍ਹਾਂ ਸਫਲ ਬਣਾਉਣ ਵਿੱਚ ਤਨਦੇਹੀ ਨਾਲ ਕੰਮ ਕਰਨਗੇ ਤੇ ਉਹਨਾਂ ਵੱਲੋਂ ਦਿੱਤੀਆਂ ਹਦਾਇਤਾਂ ਦਾ ਪਾਲਣ ਵੀ ਉਹ ਜ਼ਰੂਰ ਕਰਨਗੇ।
आज विद्या मंदिर पब्लिक सीनियर सेकेंडरी स्कूल के पूरे स्टाफ और हमारी और मैनेजमेंट टीम की तरफ से हमें यह बताते हुए बड़ी ही खुशी महसूस हो रही है कि 69th Punjab state inter district judo के टूर्नामेंट्स, जो कि अंडर 19 बॉयज़ एंड गर्ल्स के विद्या मंदिर पब्लिक सीनियर सेकेंडरी स्कूल में करवाए जा रहे हैं। हमें शिक्षा विभाग की तरफ से पूरा ही सहयोग प्राप्त हो रहा है। मैं धन्यवादी हूँ do sir श्रीमान राजेश कुमार जी की और स्पोर्ट्स कोऑर्डिनेटर अरुण सर जी की, जिनका हमें पूरा ही सहयोग प्राप्त हो रहा है। उनसे हमें प्रत्येक जानकारी और कैसे हमने अच्छी हॉस्पिटैलिटी के लिए अरेंजमेंट्स करने हैं, उनकी तरफ से हमें पूरा ही सहयोग प्राप्त हो रहा है। बहुत बहुत धन्यवाद।
ਅੱਜ ਮੈਂ ਡਿਸਟ੍ਰਿਕਟ ਸਪੋਰਟਸ ਕਮੇਟੀ, ਡੀਓ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹ ਅੱਜ ਸਾਡੇ ਸਕੂਲ ਦੇ ਵਿੱਚ ਆਏ ਤੇ ਸਟੇਟ ਅੰਡਰ 19 ਜੂਡੋ ਕੰਪੀਟੀਸ਼ਨ ਵਾਸਤੇ ਜੋ ਜੋ ਵੀ ਜ਼ਰੂਰਤਾਂ ਨੇ, ਉਹਨਾਂ ਨਾਲ ਸਾਨੂੰ ਜਾਣੂ ਕਰਾਇਆ। ਜਿਹੜੇ ਜਿਹੜੇ ਸਹਿਯੋਗੀ ਸਾਡੇ ਨਾਲ ਅਧਿਆਪਕ ਲੱਗਣਗੇ, ਪੂਰੀ ਟੀਮ ਇਹਨਾਂ ਦੀ ਲੱਗੇਗੀ। ਸਾਡੀ ਵੀ ਪੂਰੀ ਟੀਮ ਦਾ ਇਹੀ ਪ੍ਰਯਾਸ ਰਹੇਗਾ ਕਿ ਅਸੀਂ ਵੱਧ ਤੋਂ ਵੱਧ ਸਹੂਲਤਾਂ ਪ੍ਰੋਵਾਈਡ ਕਰ ਸਕੀਏ ਔਰ ਸਾਡੇ ਪਠਾਨਕੋਟ ਦਾ ਔਰ ਸਾਡੇ ਵਿਦਿਆਲੇ ਦਾ ਨਾਮ ਰੋਸ਼ਨ ਕਰ ਸਕੀਏ।
ਹਾਂਜੀ, ਅੱਜ ਵਿੱਦਿਆ ਮੰਦਰ ਸਕੂਲ ਦੇ ਵਿੱਚ ਜਿਹੜੇ ਅਸੀਂ ਇਕੱਠੇ ਹੋਏ ਹਾਂ ਮੀਟਿੰਗ ਦੇ ਲਈ, ਉਹ ਹੈਗਾ ਸਾਡਾ 10 ਤਰੀਕ ਤੋਂ ਲੈ ਕੇ 14 ਤਰੀਕ ਤੱਕ ਅੰਡਰ 19 ਜੂਡੋ ਦਾ ਇਵੈਂਟ ਹੋ ਰਿਹਾ, ਜਿਹੜਾ ਪੰਜਾਬ ਪੱਧਰ ਤੇ ਹੈ, ਜਿਹਦੇ ਵਿੱਚ 23 ਜ਼ਿਲ੍ਹੇ ਤੇ ਜਿਹੜੇ ਨੇ ਉਹ 'ਚ ਭਾਗ ਲੈ ਰਹੇ ਨੇ। ਤੇ ਉਹਦੇ ਵਿੱਚ ਸਿਲਸਿਲੇ ਦੇ ਵਿੱਚ ਜਿਹੜੀਆਂ ਡਿਊਟੀਆਂ ਲਗਾਈਆਂ ਅਸੀਂ, ਇਹ ਸਕੂਲ ਜਿਹੜਾ ਕੋ ਹੋਸਟ ਹੈ ਵਿਦਿਆ ਮੰਦਰ, ਉਹਦੇ ਨਾਲ ਅਸੀਂ ਹੋਸਟ ਹੈ ਤੇ ਕੋ ਹੋਸਟ ਵੀ ਨਾਲ ਸਕੂਲ ਹੈਗੇ ਨੇ ਤੇ ਬਾਕੀ ਸਾਡੀ ਟੀਮਸ ਹੈ ਜਿਨ੍ਹਾਂ ਦੀ ਡਿਊਟੀ ਵੱਖ-ਵੱਖ ਕੰਮਾਂ ਦੇ ਲਈ ਲਗਾਈਆਂ। ਸਾਨੂੰ ਉਮੀਦ ਹੈ ਕਿ ਇਸ ਸਕੂਲ ਦੇ ਵਿੱਚ ਵਧੀਆ ਤਰੀਕੇ ਨਾਲ, ਕਿਉਂਕਿ ਇਹ ਸਾਡੇ ਨਾਲ ਪੂਰੀ ਤਰ੍ਹਾਂ ਨਾਲ ਕੋਆਪਰੇਟ ਕਰ ਰਹੇ ਨੇ, ਵਧੀਆ ਤਰੀਕੇ ਨਾਲ ਸਾਨੂੰ ਉਮੀਦ ਹੈ ਕਿ ਇਹ ਆਰਗੇਨਾਈਜ਼ ਹੋਏਗੀ ਗੇਮ ਤੇ ਪੰਜਾਬ ਪੱਧਰ ਤੇ ਇੱਕ ਪਠਾਨਕੋਟ ਦਾ ਨਾਮ ਹੋਏਗਾ ਕਿ ਵਧੀਆ ਤਰੀਕੇ ਨਾਲ ਸਾਰਾ ਜਿਹੜੀ ਗੇਮਸ ਨੂੰ ਆਰਗੇਨਾਈਜ਼ ਕਰਾ ਕੇ ਵੈਲ ਮੈਨੇਜਡ ਤਰੀਕੇ ਨਾਲ ਜਿਹੜਾ ਹੋਏਗਾ। ਤੇ ਉਮੀਦ ਹੈ ਕਿ ਸਾਰਿਆਂ ਨਾਲ ਹੀ ਰਲ ਮਿਲ ਕੇ ਇੱਕ ਵਧੀਆ ਆਯੋਜਨ ਕਰਾਂਗੇ ਇਸ ਗੇਮ ਦਾ ਤੇ ਅਸੀਂ ਆਪਣੇ ਪਠਾਨਕੋਟ ਦਾ ਨਾਮ ਪੰਜਾਬ ਦੇ ਵਿੱਚ ਆਏਗਾ ਕਿ ਅੱਛੀ ਤਰ੍ਹਾਂ ਇਹ ਹੋਸਟ ਕਰਾ ਸਕਦੇ ਨੇ ਗੇਮਸ। Thank you.
Sir, ਜਿਹੜੀਆਂ ਜਿਹੜੀਆਂ ਫੈਸਿਲਿਟੀਆਂ ਚਾਹੀਦੀਆਂ ਹੁੰਦੀਆਂ, ਉਹ ਇਸ ਸਕੂਲ ਪ੍ਰੋਵਾਈਡ ਕਰਾ ਪਾਏਗਾ ਉਸ ਚੀਜ਼ਾਂ ਨੂੰ ਪੂਰੀ ਤਰ੍ਹਾਂ ਕਰ?
ਹਾਂਜੀ, ਅਸੀਂ ਆਪਣੀ ਟੀਮਸ ਵੀ ਲਗਾਈਆਂ, ਪਰ ਅਸੀਂ ਮੇਨ ਗੱਲ ਹੈਗੀ ਰੈਜ਼ੀਡੈਂਸ ਦੀ। ਰੈਜ਼ੀਡੈਂਸ ਬਹੁਤ ਵਧੀਆ, ਅਸੀਂ ਚੈੱਕ ਕਰ ਚੁੱਕੇ ਹਾਂ। ਇਹਨਾਂ ਕੋਲ ਸਾਰਾ ਪ੍ਰੋਪਰ ਰੈਜ਼ੀਡੈਂਸ ਹੈਗਾ ਕਿ ਜਿਹਦੇ ਨਾਲ ਕਿ ਬਾਹਰੋਂ ਟੀਮਾਂ ਆ ਕੇ ਅੱਛੇ ਤਰੀਕੇ ਨਾਲ ਉਹ ਸਟੇ ਜਿਹੜੀ ਆ ਉਹਨਾਂ ਦੀ ਵਧੀਆ ਤਰੀਕੇ ਨਾਲ ਹੋ ਸਕੇਗੀ। ਬਾਕੀ ਸਾਰਾ ਦਿਨ ਤੇ ਟੂਰਨਾਮੈਂਟ ਚੱਲਣਾ ਹੈ, ਪਰ ਸਟੇ ਜਿਹੜੀ ਆ ਅਸੀਂ ਵਧੀਆ ਤਰੀਕੇ ਨਾਲ ਹੋ ਸਕੇਗਾ। ਇਹਨਾਂ ਦਾ ਸਾਰਿਆਂ ਕੋਲ ਇਹਨਾਂ ਸਾਰੀਆਂ ਫੈਸਿਲਿਟੀਆਂ ਹੈਗੀਆਂ ਗੇਮਸ ਕਰਵਾਉਣ ਦੇ ਲਈ, ਅਸੀਂ ਚੈੱਕ ਕਰ ਚੁੱਕੇ ਹਾਂ ਤੇ ਮੈਨੂੰ ਉਮੀਦ ਹੈ ਕਿ ਵਧੀਆ ਤਰੀਕੇ ਨਾਲ ਹੀ ਗੇਮਸ ਹੋਣਗੀਆਂ।
ਪਠਾਨਕੋਟ ਤੋਂ ਕੈਮਰਾਮੈਨ ਹਨੀ ਦੇ ਨਾਲ ਅਜੇ ਸੈਣੀ ਦੀ ਰਿਪੋਰਟ।